ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਗੱਲ ਆਪਾਂ ਝੋਨੇ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਨੇ ਇਸ ਵਾਰ ਬਹੁਤ ਘੱਟ ਹੋਈਆਂ ਨੇ। ਉਹਦੇ ਕਰਕੇ ਜਿਹੜਾ ਝੋਨਾ ਹੈ ਉਹ ਤੁਸੀਂ ਆ ਦੇਖ ਸਕਦੇ ਆ ਕਿ ਝੋਨੇ ਦੇ ਪੱਤੇ ਜਾਂ ਤਾਂ ਪੀਲੇ ਪੈ ਗਏ ਤੇ ਜਾਂ ਜਿਹੜੀ ਉਹਨਾਂ ਦੀ ਗਰੋਥ ਆ ਉਹ ਕਾਫੀ ਰੁਕ ਚੁੱਕੀ ਆ, ਤੇ ਉੱਤੋਂ ਪੱਤਾ ਲਪੇਟ ਜਿਹੜਾ ਆ ਉਹਦਾ ਵੀ ਜਿਹੜਾ ਆਕਰਮਣ ਆ ਉਹ ਉਹ ਨਜ਼ਰੀ ਪੈ ਰਿਹਾ। ਸੋ ਜੇ ਮੀਂਹ ਪੈ ਜਾਂਦਾ ਤਾਂ ਸਾਰੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਦਾ ਹੱਲ ਹੋ ਜਾਣਾ ਸੀ, ਪਰ ਮੀਂਹ ਨਾ ਪੈਣ ਦੀ ਜਿਹੜੀ ਵਜ੍ਹਾ ਹੈ ਉਹਦਾ ਹੀ ਕਾਰਨ ਜਿਹੜਾ ਝੋਨਾ ਆ ਉਹ ਇਸ ਕਗਾਰ ਤੇ ਆ ਗਿਆ। ਪੰਦਰਾਂ ਤਰੀਕ ਦਾ ਲੱਗਿਆ ਹੋਇਆ ਝੋਨਾ ਜਿਹੜਾ ਆ ਤੁਸੀਂ ਦੇਖ ਸਕਦੇ ਆ। ਹਾਲਾਂਕਿ ਜਾੜਾ ਜਿਹੜਾ ਝੋਨੇ ਦਾ ਹੈਗਾ ਆ ਉਹ ਇਹ ਵਧੀਆ ਹੈਗਾ ਦੇਖਣ ਦੇ ਵਿੱਚ, ਪਰ ਉੱਤੋਂ ਜਿਹੜਾ ਕਿ ਪੱਤਾ ਲਪੇਟ ਪੈਣ ਨਾਲ ਜਿਹੜਾ ਝੋਨਾ ਹੈ ਉਹਦਾ ਰੰਗ ਰੂਪ ਜਿਹੜਾ ਉਹ ਸਾਨੂੰ ਇੱਥੇ ਵਧੀਆ ਨਜ਼ਰ ਨਹੀਂ ਆ ਰਿਹਾ। ਸੋ ਜੇ ਗੱਲ ਕਰੀਏ ਆਪਾਂ ਇਹਦੀ ਰੋਕਥਾਮ ਦੀ ਜਾਂ ਇਹਦੇ ਇਲਾਜ ਦੀ, ਤਾਂ ਕੁਝ ਵੀਰਾਂ ਦਾ ਕਹਿਣਾ ਹੈ ਕਿ ਜਿਹੜਾ ਝੋਨਾ ਆ ਉਹਦੇ ਵਿੱਚ Zinc ਜਿਹੜੀ ਆ ਜਿਨ੍ਹਾਂ ਵੀਰਾਂ ਨੇ ਨਹੀਂ ਪਾਈ ਉਹਨਾਂ ਦਾ ਜਿਹੜਾ ਝੋਨਾ ਹੈਗਾ ਆ ਉਹਨੂੰ ਇਹ ਪ੍ਰੋਬਲਮ ਆਈ ਹੈਗੀ ਆ, ਤੇ ਕੁਝ ਵੀਰਾਂ ਨੇ Zinc ਵੀ ਪਾਈ ਆ ਉਹਦੇ ਬਾਵਜੂਦ ਵੀ ਇਹ ਜਿਹੜਾ ਝੋਨਾ ਆ ਉਹ ਇਸ ਕਗਾਰ ਤੇ ਹੈਗਾ। ਸੋ Zinc ਜਿਹੜੀ ਆ ਉਹ ਵੀ ਪਾਉਣੀ ਇਹ ਬਹੁਤ ਜ਼ਰੂਰੀ ਆ, ਤੇ ਇਹਦੇ ਵਿੱਚ ਜਿਹੜਾ ਖਾਦ ਆ ਉਹ ਅਸੀਂ ਦੇਖੋ ਪੂਰੀ ਕਰ ਚੁੱਕੇ ਆ, ਤੇ ਪਾਣੀ ਵੀ ਇਹਦੇ ਵਿੱਚ ਜਿਹੜਾ ਆ ਉਹ ਉਹ ਪੂਰੇ ਦਾ ਪੂਰਾ ਰੱਖਿਆ ਹੋਇਆ। ਇੱਕ ਪਾਸੇ ਪਾਣੀ ਦੀ ਜਿਹੜੀ ਮਾਤਰਾ ਆ ਉਹ ਘੱਟ ਰੱਖੀ ਗਈ ਆ, ਦੂਜੇ ਪਾਸੇ ਜਿਹੜੀ ਪਾਣੀ ਆ ਉਹ ਅਸੀਂ ਇਹਦੇ ਵਿੱਚ ਬਿਲਕੁਲ ਵੀ ਸੁੱਕਣ ਨਹੀਂ ਦਿੱਤਾ। ਪਰ ਹਾਲਾਤ ਜਿਹੜੇ ਆ ਉਹ ਬਿਲਕੁਲ ਲਗਭਗ ਇੱਥੇ ਇੱਕੋ ਜਿਹੇ ਇਹ ਨਜ਼ਰ ਆਉਂਦੇ ਆ। ਤੇ ਇਹਦੇ ਵਿੱਚ ਰੀਜੈਂਟ ਜਿਹੜੀ ਹੈਗੀ ਆ ਜਾਂ ਪੁਦਾਨ ਹੈਗੀ ਆ ਉਹ ਵੀ ਅਸੀਂ ਆਖਰੀ ਰੇਹ ਦੇ ਨਾਲ ਇਹ ਚਾਰ ਇਹਦੇ ਵਿੱਚ ਵੈਸੇ ਗੱਟੇ ਜਿਹੜੇ ਆ ਉਹ ਅਸੀਂ ਪਾ ਚੁੱਕੇ ਆ। ਚੌਥੇ ਰੇਹ ਦੇ ਵਿੱਚ ਇਹਦੇ ਵਿੱਚ ਜਿਹੜੀ ਪੁਦਾ ਆਪਣੀ ਰੀਜੈਂਟ ਆ ਉਹ ਵੀ ਅਸੀਂ ਪਾਈ ਆ, ਪਰ ਸੁੰਡੀ ਜਿਹੜੀ ਆ ਉਹ ਕਿਤੇ ਘੱਟ ਜ਼ਰੂਰ ਗਈ, ਪਰ ਹਾਲੇ ਵੀ ਸੁੰਡੀ ਜਿਹੜੀ ਆ ਉਹ ਪੂਰੀ ਤਰ੍ਹਾਂ ਤੇ ਇਹ ਇਹ ਖਤਮ ਜਿਹੜੀ ਆ ਉਹ ਨਹੀਂ ਹੋਈ। ਤੋ ਮੇਰਾ ਸਾਥੀ ਵੀ ਜਿਹੜਾ ਉਹ ਇਹ ਇੱਥੇ ਪੱਤੇ ਲੱਭ ਕੇ ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਅਸੀਂ ਕਰਦੇ ਹਾਂ ਵੀ ਸੁੰਡੀ ਜਿਹੜੀ ਆ ਉਹ ਮਰ ਨਹੀਂ ਰਹੀ। ਸੋ ਆਹ ਦੇਖੋ, ਇੱਕ ਇਹਦੇ ਵਿੱਚ ਸੁੰਡੀ ਇਹ ਸਾਨੂੰ ਨਜ਼ਰ ਆਉਂਦੀ ਆ।
ਆ ਦੇਖੋ ਵਿੱਚ ਸੁੰਡੀ ਜਿਹੜੀ ਆ ਉਹ ਪੂਰੀ, ਆ ਦੇਖੋ ਕਿੰਨੀ ਮੋਟੀ ਸੁੰਡੀ ਆ। ਤੇ ਇਹ ਫਿਰ ਇਹਨੂੰ ਇਹੀ ਸੁੰਡੀ ਜਿਹੜੀ ਆ ਉਹ ਉਹ ਫਿਰ ਜਦੋਂ ਥੱਲੇ ਡਿੱਗ ਜਾਂਦੀ ਆ ਤਾਂ ਗੋਭ ਦੇ ਵਿੱਚ ਚਲੀ ਜਾਂਦੀ ਆ, ਫਿਰ ਗੋਭ ਦੀ ਦੀ ਸੁੰਡੀ ਇਹ ਤੋਂ ਹੀ ਪੈਦਾ ਹੋ ਜਾਂਦੀ ਹੈ। ਕਈ ਵਾਰ ਪਾਣੀ ਦੇ ਵਿੱਚ ਜਿਹੜੀ ਗੋਭ ਦੀ ਸੁੰਡੀ ਆ ਉਹ ਇੱਕ ਅਲੱਗ ਵੀ ਇਹ ਹੁੰਦੀ ਆ। ਇਹ ਜਿਹੜੀਆਂ ਲੰਬੀ ਵਰਾਇਟੀਆਂ ਨੇ, ਲੰਬੇ ਇੱਕ ਸੌ ਤੀਹ ਤੋਂ ਪੈਂਤੀ ਦਿਨਾਂ ਦੀ ਜਿਹੜੀ ਵਰਾਇਟੀ ਆ, ਉਹਨੂੰ ਜਿਹੜਾ ਇਹ ਪ੍ਰੋਬਲਮ ਜ਼ਿਆਦਾ ਨਜ਼ਰੀ ਪਈ ਆ। ਜਦ ਕਿ ਜਿਵੇਂ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤਿਹੱਤਰ ਜ਼ੀਰੋ ਇੱਕ ਜਿਹੜੀ ਕਿ ਸ਼ਾਰਟ ਵਰਾਇਟੀ ਆ, ਉਹਦੇ ਵਿੱਚ ਇਹ ਪ੍ਰੋਬਲਮ ਜਿਹੜੀ ਆ ਪੱਤਾ ਸੁੱਕਣ ਦੀ ਜਾਂ ਪੀਲਾ ਪੈਣ ਦੀ ਪ੍ਰੋਬਲਮ ਬਿਲਕੁਲ ਇਹ ਨਹੀਂ ਆਈ। ਉਹ ਆ ਤੁਹਾਨੂੰ ਦਿਖਾਉਂਦੇ ਆ ਕਿ ਵੱਟ ਦੇ ਨਾਲ ਵੱਟ ਹੈਗਾ ਆ ਸਾਡਾ ਇਹ ਵੀ ਖੇਤ, ਦੂਜਾ ਖੇਤ ਆਹ ਦੇਖੋ, ਤੁਸੀਂ ਦੇਖ ਸਕਦੇ ਆ। ਆ ਇੱਧਰ ਜਿਹੜਾ ਹੈਗਾ ਸੁਪਰੀਮ ਇੱਕ ਸੌ ਦਸ ਤੇ ਆਹ ਜਿਹੜਾ ਝੋਨਾ ਹੈਗਾ ਇਹ ਤਿਹੱਤਰ ਜ਼ੀਰੋ ਇੱਕ ਹੈਗਾ। ਹਾਲਾਂਕਿ ਪੱਤਾ ਲਪੇਟ ਇਹਦੇ ਵਿੱਚ ਵੀ ਹੈਗੀ ਆ, ਪਰ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਤੇ ਪਰ ਇਹਦਾ ਰੰਗ ਜਿਹੜਾ ਆ ਉਹ ਬਿਲਕੁਲ ਸਹੀ, ਤੇ ਕਿਤੇ ਵੀ ਕਿਹੜਾ ਜਿਹੜਾ ਪੱਤਾ ਆ ਉਹ ਨਾ ਪੀਲਾ ਪਿਆ ਤੇ ਨਾ ਇਹਦੇ ਵਿੱਚ ਕੋਈ ਘਾਟ ਜਿਹੜੀ ਆ ਉਹ ਨਜ਼ਰ ਆਉਂਦੀ ਆ। ਸੋ ਜਿਨ੍ਹਾਂ ਵੀਰਾਂ ਨੇ ਇਹ ਵੀਡੀਓ ਜਿਹੜੇ ਦੇਖ ਰਹੇ ਆ, ਉਹ ਆਪਣੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਜ਼ਰੂਰ ਕਰਨ, ਕਮੈਂਟ ਕਰ ਦੇਣ ਕਿ ਕਿਉਂਕਿ ਜਿਹੜੇ ਕਿਸਾਨ ਆ ਉਹ ਆਪਣੋ ਆਪਣਾ ਉਹਨਾਂ ਦਾ ਤਜਰਬਾ ਹੁੰਦਾ। ਜੇ ਕਿਸੇ ਵੀਰ ਨੇ ਕੋਈ ਅਲੱਗ ਚੀਜ਼ ਪਾਈ ਆ, ਉਹਦੇ ਨਾਲ ਫਾਇਦਾ ਹੋਇਆ, ਤਾਂ ਉਹ ਸਾਨੂੰ ਕਮੈਂਟ ਕਰਕੇ ਵੀ ਇਹ ਜ਼ਰੂਰ ਦੱਸ ਦੇਣ। ਬਾਕੀ ਕਹਿੰਦੇ ਆ ਕਿ ਜਿਹੜੀ ਫਸਲ ਆ, ਕਿਸਾਨੀ ਆ, ਅੱਜ ਕੱਲ੍ਹ ਉਹ ਮੌਸਮ ਤੇ ਡਿਪੈਂਡ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਮੌਸਮ ਜਦੋਂ ਤੱਕ ਮੀਂਹ ਨਹੀਂ ਪੈਂਦਾ ਉਦੋਂ ਤੱਕ ਜਿਹੜਾ ਝੋਨਾ ਆ ਉਹਦੇ ਹਾਲਾਤ ਕੁਛ ਇੱਦਾਂ ਦੇ ਰਹਿਣਗੇ। ਮਾਰਕੀਟ ਦੇ ਵਿੱਚ ਪ੍ਰੋਡਕਟ ਬਹੁਤ ਸਾਰੇ ਹੈਗੇ ਆ, ਕਿਸਾਨ ਵੀਰ ਪਾ ਵੀ ਰਹੇ ਆ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ। ਜਿਵੇਂ ਕਹਿੰਦੇ ਆ ਕਿ ਬੁਝੇ ਹੋਏ ਚੂਨੇ ਦਾ ਜਿਹੜਾ ਪਾਣੀ ਲੈ ਕੇ Zinc ਦੇ ਵਿੱਚ ਸਪਰੇਅ ਕਰਨ ਨਾਲ ਉਹਦੇ ਨਾਲ ਵੀ ਇਹ ਪ੍ਰੋਬਲਮ ਹੱਲ ਹੁੰਦੀ ਆ। ਕੁਝ ਬੰਦਿਆਂ ਨੇ ਹਿਊਮਿਕ ਐਸਿਡ ਜਿਹੜਾ ਆ ਉਹ ਮਾਰਕੀਟ 'ਚ ਮਿਲਦਾ, ਉਹ ਵੀ ਪਾਇਆ ਪਾਇਆ ਤੇ ਪਰ ਹਾਲਾਤ ਹਜੇ ਜਿਉਂ ਦੇ ਤਿਉਂ ਹੀ ਬਣੇ ਹੋਏ ਆ। ਜਦੋਂ ਮੀਂਹ ਜਦੋਂ ਤੱਕ ਨਹੀਂ ਪੈਂਦਾ, ਯੂਨੀਵਰਸਿਟੀ ਦੇ ਜਿਹੜੇ ਉੱਘੇ ਡਾਕਟਰ ਨੇ ਉਹਨਾਂ ਦਾ ਕਹਿਣਾ ਹੈ ਕਿ ਮੌਸਮ ਤੇ ਜਿਹੜਾ ਆ ਉਹ ਹੰਡਰਡ ਪਰਸੈਂਟ ਨਿਰਭਰ ਫਸਲ ਹੈਗੀ ਆ। ਸੋ ਵੀਡੀਓ ਸਾਡਾ ਬਣਾਉਣ ਦਾ ਇਹੀ ਇੱਕ ਨਜ਼ਰੀਆ ਹੈਗਾ ਕਿ ਸਾਰੇ ਕਿਸਾਨਾਂ ਤੱਕ ਜਿਹੜੀ ਗੱਲਬਾਤ ਉਹ ਜਾ ਸਕੇ। ਜਿਹੜਾ ਝੋਨਾ ਆ ਉਹ ਬਹੁਤ ਹਰ ਪਾਸੇ ਪੰਜਾਬ ਦੇ ਵਿੱਚ ਵਧੀਆ, ਪਰ ਪੱਤਾ ਲਪੇਟ ਤੇ ਆ ਜਿਹੜਾ ਲੰਬੀਆਂ ਵਰਾਇਟੀਆਂ ਉਹਨਾਂ ਦਾ ਜਿਹੜਾ ਪੱਤਾ ਪੀਲਾ ਹੋ ਰਿਹਾ, ਸੁੱਕ ਰਿਹਾ, ਉਹ ਕਿਸਾਨ ਲਈ ਬਹੁਤ ਵੱਡੀ ਸਿਰਦਰਦੀ ਹੈਗਾ। ਸੋ ਧੰਨਵਾਦ।